ਗਏ ਹੁਣ ਤੱਕ?
ਕੀ ਹੈ ਕੀ ਮਾਜਰਾ, ਜਰਾ ਖੁੱਲ ਕੇ ਗੱਲ ਕਰ ਲਓ। ਹਾਂਜੀ, ਦੱਸੋ ਜੀ।
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ।
ਅਸੀਂ ਲੈ ਦੇ ਕਿੱਥੇ ਆ?
ਹਾਂ, ਆਮ ਆਦਮੀ ਪਾਰਟੀ।
ਨਹੀਂ ਸਹੀ, ਸਾਨੂੰ ਕੋਈ ਦਿੱਤਾ ਜੀ, ਸਾਨੂੰ ਕੋਈ ਦਿੱਤਾ ਜੀ, ਜਿਹਦੇ ਕੋਲ ਜਿਹਨੂੰ ਲੈ ਰਹੇ ਹੋ ਜਿਹਦੇ ਕੋਲੋਂ।
ਸਾਡੇ ਕੋਲ ਪੱਚੀ ਲੱਖ ਦਾ ਹੀ ਨਹੀਂ ਵੇਖਿਆ ਅਜੇ ਤੱਕ। ਸਾਡੇ ਕੋਲ ਸਾਰਾ ਅਸੀਂ ਤੇ ਪੱਚੀ ਲੱਖ ਸਾਰੀ ਉਮਰ 'ਚ ਨਹੀਂ ਵੇਖਿਆ, ਕਿਸੇ ਨੂੰ ਦੇਣਾ ਕਿੱਥੋਂ? ਸਮਝਦੇ ਕਿ ਦੀ ਗੱਲ? ਆਮ ਆਦਮੀ ਪਾਰਟੀ ਦੇ ਆਗੂ ਵੀ, ਵਰਕਰ ਵੀ ਸਭ ਗਰੀਬ ਘਰਾਂ ਵਾਲੇ ਆ। ਇਹ ਕਾਂਗਰਸ ਦੀਆਂ ਅਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਰਹੇ, ਨਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ, ਤੁਸੀਂ ਅਗਲੀ ਗੱਲ ਨਾ ਮੈਨੂੰ ਪੁੱਛਿਓ, ਇੱਕ ਗੱਲ ਪੱਕੀ ਆ ਕਿ ਅੰਮਿ੍ਤਸਰ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ ਬਣੂ।
ਨਹੀਂ, ਹੁਣ ਤੱਕ ਕਿੰਨੇ ਕੁ ਰੇਂਜ ਚ ਆ ਗਏ ਆ?
ਕਿੰਨੇ ਬੰਦੇ ਆ ਚੁੱਕੇ, ਕਿੰਨੇ ਕੌਂਸਲਰ ਆ ਚੁੱਕੇ ਆ?
ਕਿੰਨੇ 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 ਕੌਂਸਲਰ ਤੁਹਾਡੀ ਰੇਂਜ ਚ ਆ ਗਏ ਆ?
ਕਿੰਨੇ ਕੌਂਸਲਰ ਆ ਚੁੱਕੇ ਨੇ ਜੀ ਹੁਣ ਤੱਕ ਤੁਹਾਡੇ ਨਾਲ?
ਨਹੀਂ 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 ਨਹੀਂ, ਸਾਡੇ ਕੋਲ ਇਸ ਵੇਲੇ ਟੋਟਲ ਅਠੱਤੀ ਹੈ, ਕਾਂਗਰਸ ਕੋਲ ਚਾਲੀ ਹੈ।
ਹੂੰ ਹੂੰ
ਐਵੇਂ ਮਾੜਾ ਜਿਹਾ ਫਰਕ ਰਹਿ ਗਿਆ।
ਹੂੰ ਕਦੋਂ ਕਦੋਂ ਤੱਕ ਨਿਕਲ ਜਾਏਗਾ ਫਰਕ?
ਉਹ ਵੀ ਉਹ ਵੀ ਜਿਹੜਾ ਦਿੱਲੀ ਕੋਈ ਜ਼ਿਆਦਾ ਦੂਰ ਨਹੀਂ, ਦਿੱਲੀ ਨੇੜੇ ਹੀ ਆ।
ਇੱਕ ਮਿੰਟ,
ਤੇ ਆਪਾਂ ਮਤਲਬ ਬਣਾਵਾਂਗੇ, ਪਰ ਆਪਾਂ ਵਧੀਆ ਮੇਅਰ ਅੰਮਿ੍ਤਸਰ ਸ਼ਹਿਰ ਨੂੰ ਦਿਆਂਗੇ, ਜਿਹੜਾ ਸ਼ਹਿਰ ਦਾ ਵਧੀਆ ਵਿਕਾਸ ਕਰੇ।
ਕਦੋਂ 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 ਤੱਕ ਕਦੋਂ ਤੱਕ?
ਮੈਂ ਕਿਹਾ ਜਿੱਦਾਂ ਤੁਸੀਂ ਕਹਿਤਾ ਵੀ ਮੇਅਰ ਬਣਾ ਦਿਓ, ਉਦੋਂ ਹੀ ਬਣਾ ਦਾਂਗੇ।
ਨਹੀਂ, ਕਹਿੰਦੇ ਛੱਬੀ ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ।
ਮੈਂ ਕਿਹਾ ਵੇਖੀ ਜਾਓ, ਤੁਸੀਂ ਕਹੋ ਤੁਸੀਂ ਵੀ ਬਣਾ ਦਿਓ, ਵੇਖਿਓ ਬਣਦਾ ਕਿ ਨਹੀਂ ਬਣਦਾ, ਬਣਾ ਦਿਆਂਗੇ ਬਸ।
ਬਣਾ ਦਿਓ, ਬਣਾ ਦਿਓ। ਧਾਲੀਵਾਲ ਸਾਹਿਬ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ। ਗੱਲ ਹੈਗੀ ਹੈ ਕਿ ਚੌਵੀ ਤੋਂ ਲੈ ਕੇ ਅੰਕੜਾ ਕਿਵੇਂ ਪੂਰਾ ਹੋਏਗਾ?
ਮੈਂ ਕਿਹਾ ਬਣ ਜੂਗਾ, ਜਲਦੀ ਬਣ ਜੂਗਾ।
ਕਿਉਂਕਿ ਛਿਆਲੀ ਦਾ ਅੰਕੜਾ ਚਾਹੀਦਾ ਹੈ, ਹਾਲੇ ਵੀ ਤੁਸੀਂ ਕਹਿ ਰਹੇ ਹੋ ਅਠੱਤੀ ਹੈ।
ਉਹ ਪਾਪਾ ਜੀ, ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਬਣਾਵਾਂਗੇ, ਬਿਨਾਂ ਅੰਕੜੇ ਤੋਂ ਥੋੜਾ ਬਣਾਉਣਾ।
ਨਹੀਂ, ਕਾਂਗਰਸੀ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ ਆਉਣ ਵਾਸਤੇ।
ਉਹ ਜਿਹੜਾ ਕੋਈ ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ 'ਚ ਆ, ਅਕਾਲੀ ਦਲ 'ਚ ਆ, ਬੀਜੇਪੀ 'ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ। ਕੋਈ ਪਾਰਟੀਆਂ ਸਾਰੀਆਂ ਥੋੜ੍ਹੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮਿ੍ਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਇੱਕ ਦਾ ਸਹਿਯੋਗ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ ਦੋ ਤਿੰਨ ਦਿਨ ਚ ਪਤਾ ਲੱਗ ਜਾਊਗਾ।
ਹੂੰ
ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿ ਦਿਆਂ।
ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ ਹੈਗੇ?
ਮੈਂ ਕਿਹਾ
ਕਰ ਦਿਓ,
ਨਹੀਂ, ਥੋੜਾ ਜਿਹਾ ਦੱਸ ਦਿਓ।
ਉਹ ਕਿਉਂ ਕਿਉਂ ਉਹਨਾਂ ਨੂੰ ਤੁਸੀਂ ਉਹ
ਕਰ ਦਿਓ, ਬਿੱਲੀ ਥੈਲੇ ਚੋਂ ਬਾਹਰ ਕੱਢ ਦਿਓ,
ਆ ਨਹੀਂ, ਇੱਕ ਮਿੰਟ, ਇੱਕ ਨਹੀਂ,
ਕਿਉਂ ਏਦਾਂ ਕਰਦੇ ਤੁਸੀਂ?
ਬਿੱਲੀ ਥੈਲੇ ਚੋਂ ਬਾਹਰ
ਕੀ ਕੀ
ਉਹ
ਕੱਢ ਦਿਓ।
ਇੱਕ ਮਿੰਟ, ਇੱਕ ਮਿੰਟ, ਨਹੀਂ ਇਹ ਯਾਰ, ਇੱਕ ਮਿੰਟ,
ਦੇਖੋ ਮੇਰੇ ਕੋਲ,
ਦਾਰੋਮਦਾਰ ਭਾਜਪਾ ਤੇ ਵੀ ਹੈਗਾ।
ਦੇਖੋ ਦੇਖੋ ਅਠੱਤੀ ਦੇ ਹੋ ਗਏ ਸਾਡੇ, ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ।
ਕਿੰਨੇ ਕੁ ਸੰਪਰਕ 'ਚ ਹੈਗੇ ਤੁਹਾਡੇ? ਹਾਂਜੀ,
ਅਸੀਂ ਇਦਾਂ ਦੀ ਉਹ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲਿਆਓ, ਇਹਨੂੰ ਲਿਆਓ। ਅਸੀਂ ਕਿਹਾ ਠੀਕ ਹੈ, ਓਕੇ ਆ, ਸਮਝੇ ਕਿ ਨਹੀਂ ਗੱਲ?
ਮੰਤਰੀ ਸਾਹਿਬ, ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ।
ਪਰ ਮੇਅਰ ਵਧੀਆ ਦੇਵਾਂਗੇ ਸ਼ਹਿਰ ਦਾ, ਤੁਸੀਂ ਘਬਰਾਓ।
ਅੱਛਾ, ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਸੰਪਰਕ ਕਰ ਚੁੱਕੇ?
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮਐਲਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ, ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ ਤੇ।
ਨਹੀਂ, ਜਿਹੜੇ ਕਾਉਂਸਲਰ ਨਹੀਂ, ਪਰ
ਲੇਟ ਫਿਰ ਹੋ ਰਿਹਾ ਜੀ,
ਦੇਰੀ
ਉਹ ਤੁਹਾਡੇ
ਤੁਹਾਡੇ ਇੰਨੇ
ਨਹੀਂ ਹੋਣੀ ਚਾਹੀਦੀ ਫਿਰ ਤਾਂ,
ਪਾਰਟੀ ਜੁਆਇਨ ਕਰਨ ਵਾਸਤੇ ਜੁਆਇਨ ਕਰਨ ਵਾਸਤੇ
ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ,
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨ ਰਿਹਾ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਨਹੀਂ, ਪਰ ਕਾਂਗਰਸ ਨੇ,
ਧਾਲੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹੈਂ, ਨਹੀਂ ਨਹੀਂ, ਬਲਾਸਟ ਜਿਹੜੇ ਹੋਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ, ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ ਅੱਠ ਦਸ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜ ਜਾਣ।
ਅੱਛਾ, ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ ਪੰਜਾਹ ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ ਉਹਨਾਂ ਨੇ ਉਲਟਾ ਪ੍ਰਤਾਪ ਬਾਜਵੇ ਨੇ, ਪ੍ਰਤਾਪ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਪ੍ਰਤਾਪ ਬਾਜਵਾ, ਪ੍ਰਤਾਪ ਬਾਜਵਾ,
ਬਾਜਵਾ ਤੇ ਰਾਜਾ ਵੜਿੰਗ।
ਪ੍ਰਤਾਪ ਬਾਜਵਾ ਨੂੰ ਪੁੱਛੋ ਨਾ ਕਿੰਨੇ ਆ। ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ, ਪਹਿਲਾਂ ਮੈਨੂੰ ਸੁਣ ਲਓ ਗੱਲ।
ਉਹ ਕਹਿੰਦੇ ਧੜੇਬੰਦੀ ਕੋਈ ਨਹੀਂ ਆ।
ਇੱਕ ਮਿੰਟ,
ਸੱਤ ਸੱਤ ਧੜੇ ਉਹਨਾਂ ਦੇ। ਕੋਈ ਕਹਿੰਦਾ ਜੀ ਮੇਰੇ ਕੋਲ ਮੇਰੇ ਕੋਲ ਚਾਲੀ ਆ, ਕੋਈ ਕਹਿੰਦਾ ਮੇਰੇ ਕੋਲ ਪੰਜਾਹ ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇੱਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ, ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ। ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ ਬਣੂ।
ਨਹੀਂ,
ਹੁਣ ਦਿੱਲੀ 'ਚ ਕੀ ਸਥਿਤੀ ਹੈ? ਦਿੱਲੀ 'ਚ
ਦਿੱਲੀ
ਦਿੱਲੀ
ਕੀ ਸਥਿਤੀ?
ਜਿੱਤਾਂਗੇ,
ਗੇੜਾ ਮਾਰ ਕੇ ਆਏ ਹੋ।
ਦਿੱਲੀ 'ਚ ਤੁਸੀਂ ਹੋ ਕੇ ਆਏ ਹੋ?
ਜਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤ ਜਾਂਗੇ, ਬਹੁਤ ਪੱਕਾ।
ਹਾਂ, ਪੱਕਾ? ਕਿੰਨੇ ਐਮਐਲਏ, ਕਿੰਨੇ ਐਮਐਲਏ, ਕਿੰਨੇ ਐਮਐਲਏ,
ਮੈਂ ਕਿਹਾ
ਬੀਜੇਪੀ ਕਹਿ ਰਹੀ ਹੈ ਕਿ ਇਸ
ਕਿੰਨੇ ਐਮਐਲਏ?
ਅਸੀਂ ਮੈਂ ਕਿਹਾ ਅਸੀਂ ਕੈਲਕੂਲੇਸ਼ਨ ਨਹੀਂ ਕਰਦੇ, ਅਸੀਂ ਤਾਂ ਸੇਵਾ ਕਰਦੇ ਹਾਂ, ਪਰ ਬਹੁਤ ਵਧੀਆ ਸਰਕਾਰ ਬਣੂ ਤੇ ਜਿੰਨੇ ਪਿਛਲੀ ਵਾਰੀ ਉਸ ਤੋਂ ਵੱਧ ਹੀ ਬਣੂਗੀ, ਤੁਸੀਂ ਘਬਰਾਓ।
ਬੀਜੇਪੀ ਵਾਲੇ ਕਹਿੰਦੇ ਦਿੱਲੀ 'ਚ ਐਤਕੀ ਆਪ ਦਾ ਸਫਾਇਆ ਕਰੇਗੀ।
ਬੀਜੇਪੀ ਤੇ ਕਹਿੰਦੀ ਪੰਜਾਬ ਚੋਂ ਸਫਾਇਆ ਕਰ ਦੇਣਾ, ਕਿੱਥੇ ਆ ਬੀਜੇਪੀ ਵਾਲੇ? ਐਵੇਂ ਵਿਚਾਰੇ ਤੁਰੇ ਫਿਰਦੇ ਨਾ ਉਹ ਗੱਲਾਂ ਬਾਤ ਯਾਰ, ਗੱਲਾਂ ਦਾ ਥੋੜਾ ਸਫਾਇਆ ਹੋ ਜਾਊਗਾ। ਕੇਜਰੀਵਾਲ ਨੇ ਕੰਮ ਕਿੰਨੇ ਕੀਤੇ ਉੱਥੇ?
ਹੂੰ
ਕੇਜਰੀਵਾਲ ਸਾਹਿਬ ਨੇ ਬਿਜਲੀ ਫ੍ਰੀ, ਪਾਣੀ ਫ੍ਰੀ, ਹਸਪਤਾਲ, ਐਜੂਕੇਸ਼ਨ, ਬੱਸਾਂ, ਕਿੰਨੇ ਕੰਮ ਕੀਤੇ ਉੱਥੇ ਸਰ? ਬੀਜੇਪੀ ਨੇ ਕੀਤਾ ਕੀ ਹੈ? ਇਹ ਤਾਂ ਕਹਿੰਦੇ ਰੇੜੀਆਂ ਵੰਡਦੇ ਆ ਜੀ ਉੱਥੇ, ਲੋਕ ਚਾਹੇ ਡਰੇ ਆ ਕਿ ਜੇ ਬੀਜੇਪੀ ਆ ਗਈ ਤੇ ਇਹਨਾਂ ਨੇ ਸਾਡਾ ਸਾਰਾ ਕੁਝ ਬੰਦ ਕਰ ਦੇਣਾ।
ਪਰ ਬੀਜੇਪੀ ਪੱਚੀ ਪੱਚੀ ਸੌ ਰੁਪਇਆ ਵੰਡਣ ਦੀ ਗੱਲ ਕਰ ਰਹੀ।
ਸਮਝੇ ਕਿ ਉਹ ਨਹੀਂ ਜੀ, ਪੱਚੀ ਪੱਚੀ ਸੌ ਜਦੋਂ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਇਆ ਵੰਡਿਆ ਸੀ ਉਦੋਂ ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ ਇਹ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਕਹਿੰਦੇ ਦਿਆਂਗੇ, ਉਹ ਮਿਲਦਾ
ਧਾਲੀਵਾਲ ਸਾਹਿਬ, ਗਿਆਰਾਂ ਸੌ ਤਾਂ ਤੁਸੀਂ ਵੀ ਕਿਹਾ ਸੀਗਾ ਕਦੋਂ?
ਕਦੋਂ?
ਐਤਕਾਂ ਹੀ।
ਤਿੰਨ ਸਾਲ ਹੋਣ ਲੱਗ ਲਿਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ 'ਚ ਦੇ ਕੇ ਦਿਆਂਗੇ, ਘਬਰਾਉਂਦੇ।
ਅੱਛਾ, ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਹੀ ਹੈ, ਉਹ ਪਾਰਟੀ
ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ
ਉਹ ਤਾਂ ਕਿਹਾ
ਅੱਜ ਮੱਥਾ ਟੇਕਿਆ ਉਹਨਾਂ ਨੇ, ਮੀਟਿੰਗ
ਨਵੀਂ ਪਾਰਟੀ।
ਦੇਖੋ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ ਹੈ ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ, ਹਰ ਇੱਕ ਨੂੰ ਹੱਕ ਆ ਬਣਾਵੇ, ਸਮਝਦੇ ਕਿ ਨਹੀਂ ਗੱਲ?
ਵੀ ਕੀਤੀ ਆ। ਹਾਂ,
ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਰਹਿ ਕੇ ਜੇ ਕੋਈ ਕਾਰਵਾਈ ਕਰਦਾ, ਕੋਈ ਪੋਲੀਟੀਕਲ ਫੋਰਮ ਬਣਦਾ, ਤੇ ਉਹ 'ਚ ਕੀ ਮਾੜਾ?
ਸੁਖਬੀਰ ਬਾਦਲ ਵੀ ਫਾਰਮ ਚ ਆ ਗਏ।
ਉਹ ਸੁਖਬੀਰ ਬਾਦਲ ਹੋਣੀ ਤੇ ਕਹਿੰਦਾ।
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਇੱਥੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ ਚ ਆ ਗਏ ਹਾਂ।
ਰੈਸਟ ਕਰ ਰਹੇ।
ਅੱਛਾ।
ਹਾਂਜੀ।
ਉਹ ਤਾਂ ਪਿਛਲੇ ਸੌ ਸਾਲ ਤੋਂ ਐਕਸ਼ਨ 'ਚ ਨੇ। ਉਹ ਕਹਾ ਪਿਓ ਦੇ ਪੁੱਤੋ ਐਕਸ਼ਨ 'ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ। ਹੁਣ ਕਿਹੜੇ ਐਕਸ਼ਨ 'ਚ ਆਉਣਾ ਜੇ, ਦੱਸੋ ਮੈਨੂੰ ਪਹਿਲਾਂ।
ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ ਹੁਣ।
ਉਹ ਥੋੜਾ ਆਰਾਮ ਕਰਦੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਦੋਂ ਕਰਦੇ? ਪੰਜਾਬ ਦੇ ਲੋਕਾਂ ਨੇ ਸਭ ਕਰੀ ਪਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ।
ਕਹਿੰਦੇ ਲਾਲ ਡੈਰੀ ਝੱਲੇ ਵੀ ਨਾਮ ਲਿਖੇ ਆ।
ਉਹ ਕੋ-
ਧਾਲੀਵਾਲ ਸਾਹਿਬ, ਮੇਅਰ ਬਣਾਉਣ ਚ ਬੜੀ ਦੇਰੀ ਹੋ ਰਹੀ ਹੈ, ਕੀ ਕਾਰਨ ਹੈ?
ਹਾਂਜੀ।
ਕਿੰਨੇ ਕੁ ਕੌਂਸਲਰ ਤੁਹਾਡੀ ਰੇਂਜ ਚ ਆ ਗਏ ਹੁਣ ਤੱਕ?
ਕੀ ਹੈ ਕੀ ਮਾਜਰਾ, ਜਰਾ ਖੁੱਲ ਕੇ ਗੱਲ ਕਰ ਲਓ। ਹਾਂਜੀ, ਦੱਸੋ ਜੀ।
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ।
ਅਹੀ।